ਇੱਥੇ ਇੱਕ ਬਹੁਤ ਨਵਾਂ ਤੇ ਵੱਡਾ ਮਾਮਲਾ ਹੋਰ ਆ ਗਿਆ, ਜਦੋਂ ਬੀਤੇ ਕੱਲ ਹਰਿਆਣਾ ਦੇ ਹੀ ਰੋਹਤਕ 'ਚ ਜਿਹੜੇ ਸਾਈਬਰ ਸੈੱਲ 'ਚ ਤੈਨਾਤ ਸੀਗੇ ਇੱਕ ਥਾਣੇਦਾਰ, ਇੱਕ ASI, ਉਹਨਾਂ ਨੇ ਵੀ ਪੂਰਨ ਕੁਮਾਰ ਵਾਂਗ ਹੀ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕੀਤੀ ਤੇ ਪੂਰਨ ਕੁਮਾਰ IAS ਦੇ ਵਾਂਗ ਹੀ ਉਹਨਾਂ ਨੇ ਆਪਣਾ ਇੱਕ ਖੁਦਕੁਸ਼ੀ ਨੋਟ ਲਿਖਿਆ ਔਰ ਇੱਕ ਵੀਡੀਓ ਬਣਾਈ ਮਰਨ ਤੋਂ ਪਹਿਲਾਂ। ਤੇ ਉਸ ASI, ਜਿਹਦਾ ਨਾਂ ਸੰਦੀਪ ਕੁਮਾਰ ਹੈ, ਉਹਨੇ ਵੱਡੇ ਦੋਸ਼ ਪਹਿਲਾਂ ਖੁਦਕੁਸ਼ੀ ਕਰਨ ਵਾਲੇ ਪੂਰਨ ਕੁਮਾਰ ਤੇ ਉਹਦੇ ਪਰਿਵਾਰ ਤੇ ਲਾਏ ਨੇ। ਉਹਨੇ ਕਿਹਾ ਇਹ ਬਹੁਤ ਭ੍ਰਿਸ਼ਟ ਸੀ, ਬਹੁਤ ਕਰਪਟ ਸੀ, ਮਹੀਨਾ ਲੈਂਦਾ ਸੀ, ਹੁਣ ਜਦੋਂ ਕੇਸਾਂ 'ਚ ਫਸ ਰਿਹਾ ਸੀ ਤਾਂ ਇਸਨੇ ਤਾਂ ਕਰਕੇ ਆਤਮ ਹੱਤਿਆ ਕੀਤੀ ਹੈ। ਉਸ ਖੁਦਕੁਸ਼ੀ ਕਰਨ ਵਾਲੇ ASI Sandeep Kumar ਨੇ ਇੱਥੋਂ ਤੱਕ ਕਿਹਾ ਕਿ ਇਹਦੀ ਜਿਹੜੀ IAS ਪਤਨੀ ਹੈ, ਉਹ ਵੀ ਬਹੁਤ ਸਾਰੇ ਗਲਤ ਇਸ ਤਰ੍ਹਾਂ ਦੇ ਭ੍ਰਿਸ਼ਟਾਚਾਰੀ ਦੇ ਕੰਮ ਕਰ ਚੁੱਕੀ ਹੈ ਔਰ ਇਹਨਾਂ ਦੀ ਸਾਰੀ ਫੈਮਿਲੀ ਦੀ ਜਾਇਦਾਦ ਦੀ, ਪ੍ਰਾਪਰਟੀ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਜਦੋਂ ਵੱਡੇ ਦੋਸ਼ ਲਾ ਕੇ ਉਹ ASI ਵੀ ਖੁਦਕੁਸ਼ੀ ਕਰ ਗਿਆ, ਹੋਰ ਉਹਨੇ ਕੋਈ ਕਾਰਨ ਨਹੀਂ ਦੱਸਿਆ, ਮਾਮਲਾ ਉਹਨੇ ਇੱਧਰ ਹੀ ਜੋੜਤਾ ਸਾਰਾ। ਹੁਣ ਇਹ ਮਾਮਲਾ ਬਹੁਤ ਛੱਛੋ ਪੰਜ ਚ ਪੈ ਗਿਆ।